ਯੂਨੀਵਰਸਿਟੀ ਦੇ ਗੇਟ ਦੇ ਲਾਅ ਗੇਟ ਦੇ ਬਾਹਰ ਇੱਕ transgender ਨੂੰ ਉਸ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਸ਼ੋਸ਼ਣ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਜਦੋਂ ਉਸ transgender ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਨੂੰ ਉਹ ਧੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਜਦੋਂ ਕੈਮਰਾਮੈਨ ਦੇ ਵੱਲੋਂ ਉਸ ਸ਼ਖਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਉਹ ਸ਼ਖਸ ਜੋ ਕਿ ਗੱਡੀ ਦੇ ਵਿੱਚ ਉਸ transgender ਨੂੰ ਬਿਠਾ ਕੇ ਲਿਆਉਂਦਾ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਮੌਕੇ ਤੋਂ ਭੱਜ ਜਾਂਦਾ। ਅਤੇ ਇਸ ਮਾਮਲੇ ਨੂੰ ਲੈ ਕੇ ਉਸ ਪੀੜਤ transgender ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਕਰਨ।
ਇਹ ਬੰਦਾ ਕੌਣ ਹੈ, ਤੁਹਾਨੂੰ ਕਿੱਥੇ ਮਿਲਿਆ, ਕੀ ਗੱਲਬਾਤ ਹੋਈ ਹੈ?
ਇਹ ਮੈਨੂੰ ਲਵਲੀ ਲਾਅ ਗੇਟ ਮਿਲਿਆ ਵਾ ਤੇ ਉੱਥੋਂ ਇਹਨੇ ਮੈਨੂੰ ਪੁੱਛਿਆ ਵੀ ਤੁਸੀਂ ਲੁਧਿਆਣੇ ਜਾਣਾ ਵਾ, ਤੇ ਮੈਂ ਕਿਹਾ ਨਹੀਂ, ਮੈਂ ਲੁਧਿਆਣੇ ਨਹੀਂ ਜਾਣਾ।
ਹਾਂ।
ਤੇ ਇਹਨੇ ਮੈਨੂੰ ਕਿਹਾ ਵੀ, ਫਿਰ ਮੇਰੀ ਇਹਨਾਂ ਗੱਲ ਹੋਈ, ਮੈਂ ਕਿਹਾ ਵੀ ਤੁਸੀਂ ਕਿੱਦਾਂ ਕਿੱਥੇ ਜਾਣਾ? ਕਹਿੰਦਾ ਮੈਂ ਲੁਧਿਆਣੇ ਜਾਣਾ। ਤੇ ਇਹਨੇ ਮੇਰੇ ਨਾਲ ਇਹ ਗੱਲਬਾਤ ਕੀਤੀ ਬਾਰੇ ਤੇ ਕਹਿੰਦਾ ਮਿਲ ਜਾਂਦੀਆਂ ਵਾ? ਮੈਂ ਕਿਹਾ ਹਾਂਜੀ ਮਿਲ ਜਾਂਦੀਆਂ ਵਾ। ਤੇ ਕਹਿੰਦਾ ਕਿੱਦਾਂ ਤੇਰਾ ਕੀ ਹਿਸਾਬ ਕਿਤਾਬ ਆ? ਤੇ ਮੈਂ ਕਿਹਾ ਵੀ ਮੈਂ ਪੰਜ ਸੌ ਰੁਪਏ ਲੈਣੇ ਆ।
ਹੂੰ।
ਤੇ ਕਹਿੰਦਾ ਅੱਛਾ ਠੀਕ ਆ। ਤੇ ਇਹਨੇ ਮੇਰੇ ਕੋਲ ਕਰਵਾਈ ਤੇ ਬਾਅਦ ਵਿੱਚ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਉੱਥੋਂ ਮੈਨੂੰ ਬਿਠਾ ਕੇ ਕਹਿੰਦਾ ਮੈਂ ਤੈਨੂੰ ਹੁਣ ਆਪਣੇ ਨਾਲ ਹੀ ਲੈ ਕੇ ਜਾਣਾ, ਪੈਸਾ ਨਹੀਂ ਤੈਨੂੰ ਕੋਈ ਮਿਲਣਾ ਹੈਗਾ। ਹੁਣ ਇੱਥੇ ਆ ਕੇ ਇਹਨੇ ਮੈਨੂੰ ਆਹ ਟੋਲ ਪਲਾਜ਼ਾ ਦੇ ਉੱਪਰ ਲਾ ਦਿੱਤਾ ਵਾ ਤੇ ਇੱਥੋਂ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਨਹੀਂ, ਇਹ ਉੱਥੋਂ ਦੀ ਇੱਥੇ ਤੱਕ ਲੈ ਕੇ ਕਿਡਨੈਪ ਕੀਤਾ ਤੁਹਾਨੂੰ, ਕੀ ਕੀਤਾ ਸੀਗਾ?
ਇੱਕ ਹਿਸਾਬ ਦਾ ਕਿਡਨੈਪ ਹੀ ਸੀਗਾ ਇਹ। ਮੈਨੂੰ ਨਾ ਰਸਤੇ 'ਚ ਉਤਾਰ ਰਿਹਾ ਸੀ, ਰਸਤੇ 'ਚ ਮੈਂ ਇੱਕ ਬੰਦੇ ਨੂੰ ਹੱਥ ਦਿੱਤਾ, ਉਹ ਜਿਹੜੇ ਬੰਦਾ ਸੀ ਕੁਦਰਤੀ ਉਹ ਤੁਸੀਂ ਨਿਕਲੇ, ਠੀਕ ਹੈ ਨਾ, ਤੁਸੀਂ ਮੇਰੀ ਹੈਲਪ ਕੀਤੀ ਤੇ ਇੱਥੇ ਤੱਕ ਆਏ, ਇੱਥੋਂ ਇਹ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਤੁਹਾਨੂੰ ਲੱਗਦਾ ਇੱਕ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਸੀ ਗੱਡੀ ਦੇ ਉੱਤੇ?
ਹਾਂਜੀ ਹਾਂਜੀ, ਇਹ ਪੰਜਾਬ ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਮੁਲਾਜ਼ਮ ਆ, ਤੇ ਮੈਨੂੰ ਇਹ ਵੀ ਇਹੀ ਗੱਲ ਕਹੀ, ਕਹਿੰਦਾ ਮੈਂ ਮੁਲਾਜ਼ਮ ਆ, ਮੈਂ ਤੇਰਾ ਕਹਿੰਦਾ ਤੇਰਾ ਮੈਂ ਉੱਥੇ ਖੜਨਾ ਬੰਦ ਕਰਾ ਦੂੰਗਾ, ਇੱਦਾਂ ਕਰ ਦੂੰਗਾ, ਤੈਨੂੰ ਪੈਸਾ ਇੱਕ ਨਹੀਂ ਮਿਲਣਾ, ਕਹਿੰਦਾ ਜੋ ਮਰਜ਼ੀ ਹੋ ਜਾਏ, ਕਹਿੰਦਾ ਤੇਰਾ ਉੱਥੇ ਖੜਨਾ ਬੰਦ ਕਰਾ ਦੇਣਾ।
ਹਾਂ ਹਾਂ।
ਤੇ ਇਹ ਮੈਨੂੰ ਇੱਥੇ ਤੱਕ ਲਿਆਇਆ, ਇੱਥੋਂ ਇਹ ਫਰਾਰ ਹੋ ਗਿਆ ਵਾ।
ਤੇ ਗੱਡੀ ਦਾ ਲੁਧਿਆਣਾ ਨੰਬਰ ਸੀਗਾ ਇਹ?
ਹਾਂਜੀ, ਲੁਧਿਆਣੇ ਤੋਂ ਹੀ ਕਹਿ ਰਿਹਾ ਸੀ ਮੈਂ ਲੁਧਿਆਣੇ ਦਾ ਰਹਿਣ ਵਾਲਾ।
ਤੇ ਜਦੋਂ ਕੈਮਰਾ ਆਉਣਾ, ਕੈਮਰਾ ਦੇਖ ਕੇ ਭੱਜ ਗਿਆ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਕੰਮ ਵੀ ਹੋ ਸਕਦਾ ਤੁਹਾਡੇ ਨਾਲ?
ਹਾਂਜੀ, ਇਹ ਕੈ ਹਾਂਜੀ ਹਾਂਜੀ ਹਾਂਜੀ, ਇਹ ਗਲਤੀ ਸੀਗਾ ਬੰਦਾ ਜਿਹੜਾ ਕੈਮਰੇ ਨੂੰ ਦੇਖ ਕੇ ਨੱਠ ਗਿਆ। ਅਗਰ ਜੇ ਸੱਚਾ ਹੁੰਦਾ ਤੇ ਤੇ ਖੜਦਾ, ਮਗਰ ਇਹ ਖੜਾ ਨਹੀਂ ਹੋਇਆ, ਗੱਡੀ ਭਜਾ ਕੇ ਯੂ ਟਰਨ ਲੈ ਕੇ ਵਾਪਸ ਫਿਲੌਰ ਵਾਲੀ ਸਾਈਡ ਨਿਕਲ ਗਿਆ।
ਹੂੰ। ਹੁਣ ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਕਾਲ ਕਰੋਗੇ? ਅਸੀਂ
ਹਾਂਜੀ ਹਾਂਜੀ, ਮੈਂ ਮੁਲਾਜ਼ਮਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਮੇਰੇ ਨੂੰ ਇਨਸਾਫ ਦਿਵਾਓ, ਠੀਕ ਹੈ ਨਾ। ਇਹ ਜਿਹੜਾ ਇੱਦਾਂ ਦੇ ਫਰਾਡ ਬੰਦੇ ਘੁੰਮਦੇ ਆ, ਦੇਖੋ ਮੇਰੇ ਨਾਲ ਹੱਥੋਂ ਪਾਈ ਵੀ ਹੋਇਆ, ਆ ਦੇਖੋ ਇਹਨੇ ਮੇਰੇ ਇੱਥੋਂ ਉਂਗਲੀ ਮਰੋੜ ਕੇ ਪਿੱਛੇ, ਆ ਦੇਖੋ ਮੇਰੇ ਸੱਟ ਵੀ ਵੱਜੀ ਹੋਈ ਆ। ਮੇਰੇ ਨਾਲ
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ,
ਮੇਰਾ ਜਾਨੀ ਨੁਕਸਾਨ ਹੋ ਸਕਦਾ ਸੀ, ਰਾਹ 'ਚ ਮੈਨੂੰ ਮਾਰ ਵੱਢ ਕੇ ਸੁੱਟ ਵੀ ਸਕਦਾ ਸਕਦਾ ਸੀਗਾ।
ਕਿ ਇਹਨੇ ਦੋ ਤਿੰਨ ਬੰਦਿਆਂ ਨੂੰ ਰਾਹ 'ਚ ਰੋਕਿਆ ਵੀ ਸੀਗਾ?
ਹਾਂਜੀ ਹਾਂਜੀ, ਇਹਨੇ ਦੋ ਤਿੰਨ ਬੰਦਿਆਂ ਨੂੰ ਰਸਤੇ 'ਚ ਰੋਕਿਆ ਵੀ, ਮੇਰੇ ਨਾਲ ਕੁੱਟ ਮਾਰਨ ਕਰਨ ਦੀ ਵੀ ਕੋਸ਼ਿਸ਼ ਕੀਤੀ। ਆ ਦੇਖੋ ਮੇਰੀ ਬਾਂਹ ਮਰੋੜੀ।
ਨਹੀਂ, ਇਹ ਇਹਨੇ ਪੰਜਾਬ ਪੁਲਿਸ ਦਾ ਸਟਿੱਕਰ ਲਾਇਆ ਸੀ, ਆਪਣੇ ਨੂੰ ਮੁਲਾਜ਼ਮ ਕਹਿ ਕੇ ਧਮਕੀ ਦੇ ਰਹੇ ਸੀ ਤੁਹਾਨੂੰ, ਇਹ ਕੀ?
ਹਾਂਜੀ ਹਾਂਜੀ, ਮੈਨੂੰ ਧਮਕੀ ਦੇ ਰਿਹਾ ਸੀ, ਕਹਿੰਦਾ ਮੈਂ ਮੁਲਾਜ਼ਮ ਮੈਂ ਤੇਰਾ ਖੜਨਾ ਬੰਦ ਕਰਾ ਦੂੰ, ਤੈਨੂੰ ਜੇਲ੍ਹ ਦੇ ਅੰਦਰ ਕਰਾ ਦੂੰ। ਉਲਟਾ ਮੈਨੂੰ ਕਹਿ ਰਿਹਾ ਸੀ ਵੀ ਤੇਰਾ ਮੈਂ ਉੱਥੇ ਖੜਨਾ ਬੰਦ ਕਰਾਉਣਾ।
ਨਹੀਂ, ਇਹ ਗੱਡੀ ਦੇ ਵਿੱਚ ਕੋਈ ਮਾਰਕੁੱਟ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਇਹਨੇ ਮੇਰੇ ਥੱਪੜ ਮਾਰੇ ਤੇ ਮੇਰੀ ਬਾਂਹ ਵੀ ਮਰੋੜੀ ਇਹਨੇ।
ਮਾਰਨ ਦਾ ਕਾਰਨ ਕੀ ਸੀ?
ਮਾਰਨ ਦਾ ਕਾਰਨ ਇਹੀ ਸੀ ਕਿ ਮੈਂ ਇਹ ਤੋਂ ਪੈਸੇ ਮੰਗ ਰਿਹਾ ਸੀਗਾ ਤੇ ਇਹਨੇ ਮੈਨੂੰ ਹਾਂਜੀ ਮੈਂ ਪੈਸੇ ਮੰਗ ਰਿਹਾ ਸੀ, ਪੈਸੇ ਨਹੀਂ ਦੇ ਰਿਹਾ ਸੀ ਮੈਨੂੰ।
ਅੱਛਾ, ਤੁਸੀਂ ਜਿਹੜਾ ਕੰਮ ਕੀਤਾ ਉਹ ਪੈਸੇ ਮੰਗ ਰਹੇ ਸੀ। ਅੱਛਾ, ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਮੰਗ ਕਰਦੇ ਹੋ, ਕਿਉਂ
ਮੇਰੀ ਮੰਗ ਇਹੀ ਆ ਕਿ ਇਹਨੂੰ ਫਰਾਡ ਨੂੰ ਲੱਭ ਕੇ ਇਹ ਤੇ ਪੁੱਛ ਪੜਤਾਲ ਕੀਤੀ ਜਾਵੇ ਵੀ ਇਹ ਲਵਲੀ ਤੋਂ ਮੈਨੂੰ ਇੱਥੇ ਤੱਕ ਕਿਉਂ ਬਿਠਾ ਕੇ ਲੈ ਕੇ ਆਇਆ ਤੇ ਇਹਨੇ ਮੈਨੂੰ ਜੇ ਕਿਰਾਇਆ ਤੇ ਪੈਸੇ ਕਿਉਂ ਨਹੀਂ ਦੇ ਰਿਹਾ।
ਤੁਹਾਨੂੰ ਲੱਗਦਾ ਜੇ ਇੱਥੇ ਅ, ਤੁਹਾਡੀ ਲੋਕ ਮਦਦ ਨਾ ਕਰਦੇ, ਜੇ ਤੁਸੀਂ ਇੱਥੇ ਨਾ ਰੁਕਦੇ, ਤੁਹਾਡੇ ਨਾਲ ਕੋਈ ਗਲਤ ਘਟਨਾ ਵੀ ਵਾਪਰ ਸਕਦੀ?
ਹਾਂਜੀ, ਮੇਰੇ ਨਾਲ ਕੁਝ ਵੀ ਹੋ ਸਕਦਾ ਸੀ, ਇਹ ਮੈਨੂੰ ਮਾਰ ਕੇ ਸੁੱਟ ਵੀ ਸਕਦਾ ਸੀ, ਜਿੱਦਾਂ ਦਾ ਇਹ ਲੱਗ ਰਿਹਾ ਸੀ ਮੈਨੂੰ, ਜਿੱਦਾਂ ਦੀ ਇਹਦੀ ਚਾਲ ਚੱਲਣ, ਜਿੱਦਾਂ ਦਾ ਇਹਦਾ ਬੋਲ ਚਾਲ ਸੀ, ਕਿਉਂਕਿ ਇਹਨੇ ਪੁਲਿਸ ਤੋਂ ਇਲਾਵਾ ਕਈ ਅਨਨੋਨ ਬੰਦਿਆਂ ਨੂੰ ਫੋਨ ਵੀ ਕੀਤਾ।
ਤੇ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ ਫਿਰ?
ਮੈਂ ਉੱਥੋਂ ਲਵਲੀ ਤੋਂ ਹੀ ਹਾਂ, ਫਗਵਾੜੇ ਤੋਂ ਹੀ।
ਲਵਲੀ ਰਹਿੰਦੇ ਹੋ ਫਗਵਾੜੇ।
ਹਾਂਜੀ ਹਾਂਜੀ
ਅੱਛਾ, ਲਵਲੀ ਤੋਂ ਉੱਥੇ ਤੱਕ ਤੁਹਾਨੂੰ ਲੈ ਆਏ ਆ,
ਹਾਂਜੀ, ਉੱਥੋਂ ਉੱਥੇ ਇੱਥੇ ਤੱਕ ਲੈ ਕੇ ਆਇਆ।
ਤੇ ਤੁਸੀਂ ਰੋਲੇ ਰਸਤੇ 'ਚ ਰੌਲਾ ਨਹੀਂ ਪਾਇਆ ਕਿ ਮੈਨੂੰ ਬਚਾਓ?
ਰਸਤੇ 'ਚ ਰੌਲਾ ਪਾਇਆ, ਮਗਰ ਗੱਡੀ ਰੋਕ ਹੀ ਨਹੀਂ ਰਿਹਾ ਸੀਗਾ, ਗੱਡੀ ਬਹੁਤ ਤੇਜ਼ ਲੈ ਕੇ ਆਇਆ ਭਜਾ ਕੇ ਰਸਤੇ 'ਚ। ਤੁਸੀਂ ਕੈਮਰੇ ਖਿਲਾ ਕੇ ਦੇਖ ਲਿਓ ਗੱਡੀ ਇਹਦੀ ਕਿੰਨੀ ਫਾਸਟ ਸੀਗੀ।
ਤੇ ਹੁਣ ਇੱਥੇ ਟੋਲ ਦੇ ਉੱਤੇ ਵੀ ਇਹਨੇ ਇਹੀ ਕੰਮ ਕੀਤਾ, ਭੱਜ ਗਿਆ ਉੱਥੋਂ ਦੀ।
ਹਾਂਜੀ, ਗੱਡੀ ਤੇ ਵੀ ਹੁਣ ਵੀ ਮੈਂ ਇਹਦੀ ਗੱਡੀ ਤਾਕੀ ਖੋਲੀ ਸੀ, ਖੁੱਲੀ ਤਾਕੀ ਤੇ ਭਜਾ ਕੇ ਲੈ ਕੇ ਗਿਆ ਗੱਡੀ।
ਤੇ ਗੱਡੀ ਦਾ ਨੰਬਰ ਯਾਦ ਹੈ ਤੁਹਾਨੂੰ?
ਗੱਡੀ ਦਾ ਨੰਬਰ ਯਾਦ ਨਹੀਂ, ਮਗਰ ਕੈਮਰੇ ਦੇ ਵਿੱਚ ਕੈਦ ਹੋ ਚੁੱਕਾ ਵਾ ਗੱਡੀ ਦਾ ਨੰਬਰ। ਤੇ ਬਾਕੀ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਵੀ ਮੈਨੂੰ ਇਨਸਾਫ ਚਾਹੀਏ, ਮੈਨੂੰ ਇਨਸਾਫ ਦਿਵਾਓ।
ਓਕੇ, ਡਨ, ਠੀਕ ਹੈ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਕਰਕੇ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਆ ਖੜੀ ਹੁੰਦੀ ਹੈ। ਦਰਅਸਲ ਜਲੰਧਰ ਦੇ ਵਿੱਚ ਇੱਕ transgender ਨੂੰ ਇੱਕ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਉਸ ਦੇ ਨਾਲ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਨੂੰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਉਤਾਰ ਦਿੱਤਾ ਜਾਂਦਾ। ਦਰਅਸਲ ਜਲੰਧਰ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਗੇਟ ਦੇ ਲਾਅ ਗੇਟ ਦੇ ਬਾਹਰ ਇੱਕ transgender ਨੂੰ ਉਸ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਸ਼ੋਸ਼ਣ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਜਦੋਂ ਉਸ transgender ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਨੂੰ ਉਹ ਧੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਜਦੋਂ ਕੈਮਰਾਮੈਨ ਦੇ ਵੱਲੋਂ ਉਸ ਸ਼ਖਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਉਹ ਸ਼ਖਸ ਜੋ ਕਿ ਗੱਡੀ ਦੇ ਵਿੱਚ ਉਸ transgender ਨੂੰ ਬਿਠਾ ਕੇ ਲਿਆਉਂਦਾ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਮੌਕੇ ਤੋਂ ਭੱਜ ਜਾਂਦਾ। ਅਤੇ ਇਸ ਮਾਮਲੇ ਨੂੰ ਲੈ ਕੇ ਉਸ ਪੀੜਤ transgender ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਕਰਨ।
ਇਹ ਬੰਦਾ ਕੌਣ ਹੈ, ਤੁਹਾਨੂੰ ਕਿੱਥੇ ਮਿਲਿਆ, ਕੀ ਗੱਲਬਾਤ ਹੋਈ ਹੈ?
ਇਹ ਮੈਨੂੰ ਲਵਲੀ ਲਾਅ ਗੇਟ ਮਿਲਿਆ ਵਾ ਤੇ ਉੱਥੋਂ ਇਹਨੇ ਮੈਨੂੰ ਪੁੱਛਿਆ ਵੀ ਤੁਸੀਂ ਲੁਧਿਆਣੇ ਜਾਣਾ ਵਾ, ਤੇ ਮੈਂ ਕਿਹਾ ਨਹੀਂ, ਮੈਂ ਲੁਧਿਆਣੇ ਨਹੀਂ ਜਾਣਾ।
ਹਾਂ
ਤੇ ਇਹਨੇ ਮੈਨੂੰ ਕਿਹਾ ਵੀ, ਫਿਰ ਮੇਰੀ ਇਹਨਾਂ ਗੱਲ ਹੋਈ, ਮੈਂ ਕਿਹਾ ਵੀ ਤੁਸੀਂ ਕਿੱਦਾਂ ਕਿੱਥੇ ਜਾਣਾ? ਕਹਿੰਦਾ ਮੈਂ ਲੁਧਿਆਣੇ ਜਾਣਾ। ਤੇ ਇਹਨੇ ਮੇਰੇ ਨਾਲ ਇਹ ਗੱਲਬਾਤ ਕੀਤੀ ਇਸ ਬਾਰੇ ਤੇ ਕਹਿੰਦਾ ਮਿਲ ਜਾਂਦੀਆਂ ਵਾ? ਮੈਂ ਕਿਹਾ ਹਾਂਜੀ ਮਿਲ ਜਾਂਦੀਆਂ ਵਾ। ਤੇ ਕਹਿੰਦਾ ਕਿੱਦਾਂ ਤੇਰਾ ਕੀ ਹਿਸਾਬ ਕਿਤਾਬ ਆ? ਤੇ ਮੈਂ ਕਿਹਾ ਵੀ ਮੈਂ ਪੰਜ ਸੌ ਰੁਪਏ ਲੈਣੇ ਆ।
ਹੂੰ
ਤੇ ਕਹਿੰਦਾ ਅੱਛਾ ਠੀਕ ਆ। ਤੇ ਇਹਨੇ ਮੇਰੇ ਕੋਲ ਕਰਵਾਈ ਤੇ ਬਾਅਦ ਵਿੱਚ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਉੱਥੋਂ ਮੈਨੂੰ ਬਿਠਾ ਕੇ ਕਹਿੰਦਾ ਮੈਂ ਤੈਨੂੰ ਹੁਣ ਆਪਣੇ ਨਾਲ ਹੀ ਲੈ ਕੇ ਜਾਣਾ, ਪੈਸਾ ਨਹੀਂ ਤੈਨੂੰ ਕੋਈ ਮਿਲਣਾ ਹੈਗਾ। ਹੁਣ ਇੱਥੇ ਆ ਕੇ ਇਹਨੇ ਮੈਨੂੰ ਆਹ ਟੋਲ ਪਲਾਜ਼ਾ ਦੇ ਉੱਪਰ ਲਾ ਦਿੱਤਾ ਵਾ ਤੇ ਇੱਥੋਂ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਨਹੀਂ, ਇਹ ਉੱਥੋਂ ਦੀ ਇੱਥੇ ਤੱਕ ਲੈ ਕੇ ਕਿਡਨੈਪ ਕੀਤਾ, ਤੁਹਾਨੂੰ ਕੀ ਕੀਤਾ ਸੀਗਾ?
ਇੱਕ ਹਿਸਾਬ ਦਾ ਕਿਡਨੈਪ ਹੀ ਸੀਗਾ ਇਹ। ਮੈਨੂੰ ਨਾ ਰਸਤੇ 'ਚ ਉਤਾਰ ਰਿਹਾ ਸੀ, ਰਸਤੇ 'ਚ ਮੈਂ ਇੱਕ ਬੰਦੇ ਨੂੰ ਹੱਥ ਦਿੱਤਾ, ਉਹ ਜਿਹੜੇ ਬੰਦਾ ਸੀ ਕੁਦਰਤੀ ਉਹ ਤੁਸੀਂ ਨਿਕਲੇ, ਠੀਕ ਹੈ ਨਾ, ਤੁਸੀਂ ਮੇਰੀ ਹੈਲਪ ਕੀਤੀ ਤੇ ਇੱਥੇ ਤੱਕ ਆਏ, ਇੱਥੋਂ ਇਹ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਤੁਹਾਨੂੰ ਲੱਗਦਾ ਇੱਕ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਸੀ ਗੱਡੀ ਦੇ ਉੱਤੇ?
ਹਾਂਜੀ ਹਾਂਜੀ, ਇਹ ਪੰਜਾਬ ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਮੁਲਾਜ਼ਮ ਆ, ਤੇ ਮੈਨੂੰ ਇਹ ਵੀ ਇਹੀ ਗੱਲ ਕਹੀ, ਕਹਿੰਦਾ ਮੈਂ ਮੁਲਾਜ਼ਮ ਆ, ਮੈਂ ਤੇਰਾ ਕਹਿੰਦਾ ਤੇਰਾ ਮੈਂ ਉੱਥੇ ਖੜਨਾ ਬੰਦ ਕਰਾ ਦੂੰਗਾ, ਇੱਦਾਂ ਕਰ ਦੂੰਗਾ, ਤੈਨੂੰ ਪੈਸਾ ਇੱਕ ਨਹੀਂ ਮਿਲਣਾ।
ਹਾਂ,
ਕਹਿੰਦਾ ਜੋ ਮਰਜ਼ੀ ਹੋ ਜਾਏ, ਕਹਿੰਦਾ ਤੇਰਾ ਉੱਥੇ ਖੜਨਾ ਬੰਦ ਕਰਾ ਦੇਣਾ।
ਹਾਂ,
ਤੇ ਇਹ ਮੈਨੂੰ ਇੱਥੇ ਤੱਕ ਲਿਆਇਆ, ਇੱਥੋਂ ਇਹ ਫਰਾਰ ਹੋ ਗਿਆ ਵਾ।
ਤੇ ਗੱਡੀ ਦਾ ਲੁਧਿਆਣਾ ਨੰਬਰ ਸੀਗਾ ਇਹ,
ਹਾਂਜੀ, ਲੁਧਿਆਣੇ ਤੋਂ ਹੀ ਕਹਿ ਰਿਹਾ ਸੀ ਮੈਂ ਲੁਧਿਆਣੇ ਦਾ ਰਹਿਣ ਵਾਲਾ।
ਤੇ ਜਦੋਂ ਕੈਮਰਾ ਆਉਣਾ, ਕੈਮਰਾ ਦੇਖ ਕੇ ਭੱਜ ਗਿਆ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਕੰਮ ਵੀ ਹੋ ਸਕਦਾ ਤੁਹਾਡੇ ਨਾਲ?
ਹਾਂਜੀ, ਇਹ ਕੈ ਹਾਂਜੀ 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 ਇਹ ਗਲਤੀ ਸੀਗਾ ਬੰਦਾ ਜਿਹੜਾ ਕੈਮਰੇ ਨੂੰ ਦੇਖ ਕੇ ਨੱਠ ਗਿਆ। ਅਗਰ ਜੇ ਸੱਚਾ ਹੁੰਦਾ ਤੇ ਤੇ ਖੜਦਾ, ਮਗਰ ਇਹ ਖੜਾ ਨਹੀਂ ਹੋਇਆ, ਗੱਡੀ ਭਜਾ ਕੇ ਯੂ ਟਰਨ ਲੈ ਕੇ ਵਾਪਸ ਫਿਲੌਰ ਵਾਲੀ ਸਾਈਡ ਨਿਕਲ ਗਿਆ।
ਹੂੰ ਹੁਣ ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਕਾਲ ਕਰੋਗੇ? ਅਸੀਂ
ਹਾਂਜੀ ਹਾਂਜੀ ਮੈਂ ਮੁਲਾਜ਼ਮਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਮੇਰੇ ਨੂੰ ਇਨਸਾਫ ਦਿਵਾਓ, ਠੀਕ ਹੈ ਨਾ? ਇਹ ਜਿਹੜਾ ਇੱਦਾਂ ਦੇ ਫਰਾਡ ਬੰਦੇ ਘੁੰਮਦੇ ਆ, ਦੇਖੋ ਮੇਰੇ ਨਾਲ ਹੱਥੋਂ ਪਾਈ ਵੀ ਹੋਇਆ। ਆ ਦੇਖੋ, ਇਹਨੇ ਮੇਰੇ ਇੱਥੇ ਉਂਗਲੀ ਮਰੋੜ ਕੇ ਪਿੱਛੇ, ਆ ਦੇਖੋ ਮੇਰੇ ਸੱਟ ਵੀ ਵੱਜੀ ਹੋਈ ਆ। ਮੇਰੇ ਨਾਲ
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਜਾਨ- ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ?
ਮੇਰਾ ਜਾਨੀ ਨੁਕਸਾਨ ਹੋ ਸਕਦਾ ਸੀ, ਰਾਹ 'ਚ ਮੈਨੂੰ ਮਾਰ ਵੱਢ ਕੇ ਸੁੱਟ ਵੀ ਸਕਦਾ ਸਕਦਾ ਸੀਗਾ।
ਕਿ ਇਹਨੇ ਦੋ ਤਿੰਨ ਬੰਦਿਆਂ ਨੂੰ ਰਾਹ 'ਚ ਰੋਕਿਆ ਵੀ ਸੀਗਾ।
ਹਾਂਜੀ ਹਾਂਜੀ ਇਹਨੇ ਦੋ ਤਿੰਨ ਬੰਦਿਆਂ ਨੂੰ ਰਸਤੇ 'ਚ ਰੋਕਿਆ ਵੀ, ਮੇਰੇ ਨਾਲ ਕੁੱਟ ਮਾਰਨ ਕਰਨ ਦੀ ਵੀ ਕੋਸ਼ਿਸ਼ ਕੀਤੀ। ਆ ਦੇਖੋ ਮੇਰੀ ਬਾਂਹ ਮਰੋੜੀ।
ਨਹੀਂ, ਇਹ ਇਹਨੇ ਪੰਜਾਬ ਪੁਲਿਸ ਦਾ ਸਟੀਕਰ ਲਾਇਆ ਸੀ, ਆਪਣੇ ਨੂੰ ਮੁਲਾਜ਼ਮ ਕਹਿ ਕੇ ਧਮਕੀ ਦੇ ਰਹੇ ਸੀ ਤੁਹਾਨੂੰ, ਇਹ ਕੀ?
ਹਾਂਜੀ ਹਾਂਜੀ ਮੈਨੂੰ ਧਮਕੀ ਦੇ ਰਿਹਾ ਸੀ, ਕਹਿੰਦਾ ਮੈਂ ਮੁਲਾਜ਼ਮ, ਮੈਂ ਤੇਰਾ ਖੜਨਾ ਬੰਦ ਕਰਾ ਦੂੰ, ਤੈਨੂੰ ਜੇਲ੍ਹ ਦੇ ਅੰਦਰ ਕਰਾ ਦੂੰ। ਉਲਟਾ ਮੈਨੂੰ ਕਹਿ ਰਿਹਾ ਸੀ ਵੀ ਤੇਰਾ ਮੈਂ ਉੱਥੇ ਖੜਨਾ ਬੰਦ ਕਰਾਉਣਾ।
ਨਹੀਂ, ਇਹ ਗੱਡੀ ਦੇ ਵਿੱਚ ਕੋਈ ਮਾਰਕੁੱਟ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਇਹਨੇ ਮੇਰੇ ਥੱਪੜ ਮਾਰੇ ਤੇ ਮੇਰੀ ਬਾਂਹ ਵੀ ਮਰੋੜੀ ਇਹਨੇ।
ਮਾਰਨ ਦਾ ਕਾਰਨ ਕੀ ਸੀ?
ਮਾਰਨ ਦਾ ਕਾਰਨ ਇਹੀ ਸੀ ਕਿ ਮੈਂ ਇਹ ਤੋਂ ਪੈਸੇ ਮੰਗ ਰਿਹਾ ਸੀਗਾ ਤੇ ਇਹਨੇ ਮੈਨੂੰ ਹਾਂਜੀ, ਮੈਂ ਇਹਦੇ ਪੈਸੇ ਮੰਗ ਰਿਹਾ ਸੀ, ਪੈਸੇ ਨਹੀਂ ਦੇ ਰਿਹਾ ਸੀ ਮੈਨੂੰ।
ਅੱਛਾ, ਤੁਸੀਂ ਜਿਹੜਾ ਕੰਮ ਕੀਤਾ ਉਹ ਪੈਸੇ ਮੰਗ ਰਹੇ ਸੀ। ਅੱਛਾ, ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਮੰਗ ਕਰਦੇ ਹੋ? ਕਿਉਂ
ਮੇਰੀ ਮੰਗ ਇਹੀ ਆ ਕਿ ਇਹਨੂੰ ਫਰਾਡ ਨੂੰ ਲੱਭ ਕੇ ਇਹ ਤੋਂ ਪੁੱਛ ਪੜਤਾਲ ਕੀਤੀ ਜਾਵੇ ਵੀ ਇਹ ਲਵਲੀ ਤੋਂ ਮੈਨੂੰ ਇੱਥੇ ਤੱਕ ਕਿਉਂ ਬਿਠਾ ਕੇ ਲੈ ਕੇ ਆਇਆ ਤੇ ਇਹਨੇ ਮੈਨੂੰ ਜੇ ਕਿਰਾਇਆ ਤੇ ਪੈਸੇ ਕਿਉਂ ਨਹੀਂ ਦੇ ਰਿਹਾ।
ਤੁਹਾਨੂੰ ਲੱਗਦਾ ਜੇ ਇੱਥੇ ਤੁਹਾਡੀ ਲੋਕ ਮਦਦ ਨਾ ਕਰਦੇ, ਜੇ ਤੁਸੀਂ ਇੱਥੇ ਨਾ ਰੁਕਦੇ, ਤੁਹਾਡੇ ਨਾਲ ਕੋਈ ਗਲਤ ਘਟਨਾ ਵੀ ਵਾਪਰ ਸਕਦੀ?
ਹਾਂਜੀ, ਮੇਰੇ ਨਾਲ ਕੁਝ ਵੀ ਹੋ ਸਕਦਾ ਸੀ, ਇਹ ਮੈਨੂੰ ਮਾਰ ਕੇ ਸੁੱਟ ਵੀ ਸਕਦਾ ਸੀ, ਜਿੱਦਾਂ ਦਾ ਇਹ ਲੱਗ ਰਿਹਾ ਸੀ ਮੈਨੂੰ, ਜਿੱਦਾਂ ਦੀ ਇਹਦੀ ਚਾਲ ਚੱਲਣ, ਜਿੱਦਾਂ ਦਾ ਇਹਦਾ ਬੋਲ ਚਾਲ ਸੀ, ਕਿਉਂਕਿ ਇਹਨੇ ਪੁਲਿਸ ਤੋਂ ਇਲਾਵਾ ਕਈ ਅਨਨੋਨ ਬੰਦਿਆਂ ਨੂੰ ਫੋਨ ਵੀ ਕੀਤਾ।
ਤੇ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਉੱਥੋਂ ਲਵਲੀ ਤੋਂ ਹੀ ਹਾਂ, ਫਗਵਾੜੇ ਤੋਂ ਹੀ।
ਲਵਲੀ ਰਹਿੰਦੇ ਹੋ ਫਗਵਾੜੇ।
ਹਾਂਜੀ ਹਾਂਜੀ
ਅੱਛਾ, ਲਵਲੀ ਤੋਂ ਉੱਥੇ ਤੱਕ ਤੁਹਾਨੂੰ ਲੈ ਆਏ ਆ,
ਹਾਂਜੀ ਉੱਥੋਂ ਉੱਥੇ ਇੱਥੇ ਤੱਕ ਲੈ ਕੇ ਆਇਆ।
ਤੇ ਤੁਸੀਂ ਰੋਲੇ ਰਸਤੇ 'ਚ ਰੌਲਾ ਨਹੀਂ ਪਾਇਆ ਕਿ ਮੈਨੂੰ ਬਚਾਓ?
ਰਸਤੇ 'ਚ ਰੌਲਾ ਪਾਇਆ, ਮਗਰ ਗੱਡੀ ਰੋਕ ਹੀ ਨਹੀਂ ਰਿਹਾ ਸੀਗਾ, ਗੱਡੀ ਬਹੁਤ ਤੇਜ਼ ਲੈ ਕੇ ਆਇਆ ਭਜਾ ਕੇ ਰਸਤੇ 'ਚ। ਤੁਸੀਂ ਕੈਮਰੇ ਖਿਲਾ ਕੇ ਦੇਖ ਲਿਓ ਗੱਡੀ ਇਹਦੀ ਕਿੰਨੀ ਫਾਸਟ ਸੀਗੀ।
ਤੇ ਹੁਣ ਇੱਥੇ ਟੋਲ ਦੇ ਉੱਤੇ ਵੀ ਇਹਨੇ ਇਹੀ ਕੰਮ ਕੀਤਾ, ਭੱਜ ਗਿਆ ਉੱਥੋਂ ਦੀ।
ਹਾਂਜੀ, ਗੱਡੀ ਤੇ ਵੀ ਹੁਣ ਵੀ ਮੈਂ ਇਹਦੀ ਗੱਡੀ ਤਾਕੀ ਖੋਲੀ ਸੀ, ਖੁੱਲੀ ਤਾਕੀ ਤੇ ਭਜਾ ਕੇ ਲੈ ਕੇ ਗਿਆ ਗੱਡੀ।
ਤੇ ਗੱਡੀ ਦਾ ਨੰਬਰ ਯਾਦ ਹੈ ਤੁਹਾਨੂੰ?
ਗੱਡੀ ਦਾ ਨੰਬਰ ਯਾਦ ਨਹੀਂ, ਮਗਰ ਕੈਮਰੇ ਦੇ ਵਿੱਚ ਕੈਦ ਹੋ ਚੁੱਕਾ ਵਾ ਗੱਡੀ ਦਾ ਨੰਬਰ। ਤੇ ਬਾਕੀ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਵੀ ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਦਿਵਾਓ।
ਓਕੇ, ਡਨ, ਠੀਕ ਹੈ।
S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਕਰਕੇ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਆ ਖੜੀ ਹੁੰਦੀ ਹੈ। ਦਰਅਸਲ ਜਲੰਧਰ ਦੇ ਵਿੱਚ ਇੱਕ transgender ਨੂੰ ਇੱਕ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਉਸ ਦੇ ਨਾਲ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਨੂੰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਉਤਾਰ ਦਿੱਤਾ ਜਾਂਦਾ। ਦਰਅਸਲ ਜਲੰਧਰ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਗੇਟ ਦੇ ਲਾਅ ਗੇਟ ਦੇ ਬਾਹਰ ਇੱਕ transgender ਨੂੰ ਉਸ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਸ਼ੋਸ਼ਣ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਜਦੋਂ ਉਸ transgender ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਨੂੰ ਉਹ ਧੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਜਦੋਂ ਕੈਮਰਾਮੈਨ ਦੇ ਵੱਲੋਂ ਉਸ ਸ਼ਖਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਉਹ ਸ਼ਖਸ ਜੋ ਕਿ ਗੱਡੀ ਦੇ ਵਿੱਚ ਉਸ transgender ਨੂੰ ਬਿਠਾ ਕੇ ਲਿਆਉਂਦਾ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਮੌਕੇ ਤੋਂ ਭੱਜ ਜਾਂਦਾ। ਅਤੇ ਇਸ ਮਾਮਲੇ ਨੂੰ ਲੈ ਕੇ ਉਸ ਪੀੜਤ transgender ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਕਰਨ।
ਇਹ ਬੰਦਾ ਕੌਣ ਹੈ, ਤੁਹਾਨੂੰ ਕਿੱਥੇ ਮਿਲਿਆ, ਕੀ ਗੱਲਬਾਤ ਹੋਈ ਹੈ?
ਇਹ ਮੈਨੂੰ ਲਵਲੀ ਲਾਅ ਗੇਟ ਮਿਲਿਆ ਵਾ ਤੇ ਉੱਥੋਂ ਇਹਨੇ ਮੈਨੂੰ ਪੁੱਛਿਆ ਵੀ ਤੁਸੀਂ ਲੁਧਿਆਣੇ ਜਾਣਾ ਵਾ, ਤੇ ਮੈਂ ਕਿਹਾ ਨਹੀਂ, ਮੈਂ ਲੁਧਿਆਣੇ ਨਹੀਂ ਜਾਣਾ।
ਹਾਂ।
ਤੇ ਇਹਨੇ ਮੈਨੂੰ ਕਿਹਾ ਵੀ, ਫਿਰ ਮੇਰੀ ਇਹਨਾਂ ਗੱਲ ਹੋਈ, ਮੈਂ ਕਿਹਾ ਵੀ ਤੁਸੀਂ ਕਿੱਦਾਂ ਕਿੱਥੇ ਜਾਣਾ? ਕਹਿੰਦਾ ਮੈਂ ਲੁਧਿਆਣੇ ਜਾਣਾ। ਤੇ ਇਹਨੇ ਮੇਰੇ ਨਾਲ ਇਹ ਗੱਲਬਾਤ ਕੀਤੀ ਬਾਰੇ ਤੇ ਕਹਿੰਦਾ ਮਿਲ ਜਾਂਦੀਆਂ ਵਾ? ਮੈਂ ਕਿਹਾ ਹਾਂਜੀ ਮਿਲ ਜਾਂਦੀਆਂ ਵਾ। ਤੇ ਕਹਿੰਦਾ ਕਿੱਦਾਂ ਤੇਰਾ ਕੀ ਹਿਸਾਬ ਕਿਤਾਬ ਆ? ਤੇ ਮੈਂ ਕਿਹਾ ਵੀ ਮੈਂ ਪੰਜ ਸੌ ਰੁਪਏ ਲੈਣੇ ਆ।
ਹੂੰ
ਤੇ ਕਹਿੰਦਾ ਅੱਛਾ ਠੀਕ ਆ। ਤੇ ਇਹਨੇ ਮੇਰੇ ਕੋਲ ਕਰਵਾਈ ਤੇ ਬਾਅਦ ਵਿੱਚ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਉੱਥੋਂ ਮੈਨੂੰ ਬਿਠਾ ਕੇ ਕਹਿੰਦਾ ਮੈਂ ਤੈਨੂੰ ਹੁਣ ਆਪਣੇ ਨਾਲ ਹੀ ਲੈ ਕੇ ਜਾਣਾ, ਪੈਸਾ ਨਹੀਂ ਤੈਨੂੰ ਕੋਈ ਮਿਲਣਾ ਹੈਗਾ। ਹੁਣ ਇੱਥੇ ਆ ਕੇ ਇਹਨੇ ਮੈਨੂੰ ਆਹ ਟੋਲ ਪਲਾਜ਼ਾ ਦੇ ਉੱਪਰ ਲਾ ਦਿੱਤਾ ਵਾ ਤੇ ਇੱਥੋਂ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਨਹੀਂ, ਇਹ ਉੱਥੋਂ ਦੀ ਇੱਥੇ ਤੱਕ ਲੈ ਕੇ ਕਿਡਨੈਪ ਕੀਤਾ ਤੁਹਾਨੂੰ, ਕੀ ਕੀਤਾ ਸੀਗਾ?
ਇੱਕ ਹਿਸਾਬ ਦਾ ਕਿਡਨੈਪ ਹੀ ਸੀਗਾ ਇਹ। ਮੈਨੂੰ ਨਾ ਰਸਤੇ 'ਚ ਉਤਾਰ ਰਿਹਾ ਸੀ, ਰਸਤੇ 'ਚ ਮੈਂ ਇੱਕ ਬੰਦੇ ਨੂੰ ਹੱਥ ਦਿੱਤਾ, ਉਹ ਜਿਹੜੇ ਬੰਦਾ ਸੀ ਕੁਦਰਤੀ ਉਹ ਤੁਸੀਂ ਨਿਕਲੇ, ਠੀਕ ਹੈ ਨਾ, ਤੁਸੀਂ ਮੇਰੀ ਹੈਲਪ ਕੀਤੀ ਤੇ ਇੱਥੇ ਤੱਕ ਆਏ, ਇੱਥੋਂ ਇਹ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਤੁਹਾਨੂੰ ਲੱਗਦਾ ਇੱਕ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਸੀ ਗੱਡੀ ਦੇ ਉੱਤੇ?
ਹਾਂਜੀ ਹਾਂਜੀ, ਇਹ ਪੰਜਾਬ ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਮੁਲਾਜ਼ਮ ਆ, ਤੇ ਮੈਨੂੰ ਇਹ ਵੀ ਇਹੀ ਗੱਲ ਕਹੀ, ਕਹਿੰਦਾ ਮੈਂ ਮੁਲਾਜ਼ਮ ਆ, ਮੈਂ ਤੇਰਾ ਕਹਿੰਦਾ ਤੇਰਾ ਮੈਂ ਉੱਥੇ ਖੜਨਾ ਬੰਦ ਕਰਾ ਦੂੰਗਾ, ਇੱਦਾਂ ਕਰ ਦੂੰਗਾ, ਤੈਨੂੰ ਪੈਸਾ ਇੱਕ ਨਹੀਂ ਮਿਲਣਾ, ਕਹਿੰਦਾ ਜੋ ਮਰਜ਼ੀ ਹੋ ਜਾਏ, ਕਹਿੰਦਾ ਤੇਰਾ ਉੱਥੇ ਖੜਨਾ ਬੰਦ ਕਰਾ ਦੇਣਾ।
ਹਾਂ ਹਾਂ
ਤੇ ਇਹ ਮੈਨੂੰ ਇੱਥੇ ਤੱਕ ਲਿਆਇਆ, ਇੱਥੋਂ ਇਹ ਫਰਾਰ ਹੋ ਗਿਆ ਵਾ।
ਤੇ ਗੱਡੀ ਦਾ ਲੁਧਿਆਣਾ ਨੰਬਰ ਸੀਗਾ ਇਹ?
ਹਾਂਜੀ, ਲੁਧਿਆਣੇ ਤੋਂ ਹੀ ਕਹਿ ਰਿਹਾ ਸੀ ਮੈਂ ਲੁਧਿਆਣੇ ਦਾ ਰਹਿਣ ਵਾਲਾ।
ਤੇ ਜਦੋਂ ਕੈਮਰਾ ਆਉਣਾ, ਕੈਮਰਾ ਦੇਖ ਕੇ ਭੱਜ ਗਿਆ ਇਹ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਕੰਮ ਵੀ ਹੋ ਸਕਦਾ ਤੁਹਾਡੇ ਨਾਲ?
ਹਾਂਜੀ, ਇਹ ਕੈ ਹਾਂਜੀ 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 ਇਹ ਗਲਤੀ ਸੀਗਾ ਬੰਦਾ ਜਿਹੜਾ ਕੈਮਰੇ ਨੂੰ ਦੇਖ ਕੇ ਨੱਠ ਗਿਆ। ਅਗਰ ਜੇ ਸੱਚਾ ਹੁੰਦਾ ਤੇ ਤੇ ਖੜਦਾ, ਮਗਰ ਇਹ ਖੜਾ ਨਹੀਂ ਹੋਇਆ, ਗੱਡੀ ਭਜਾ ਕੇ ਯੂ ਟਰਨ ਲੈ ਕੇ ਵਾਪਸ ਫਿਲੌਰ ਵਾਲੀ ਸਾਈਡ ਨਿਕਲ ਗਿਆ।
ਹੂੰ ਹੁਣ ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਕਾਲ ਕਰੋਗੇ ਅਸੀਂ?
ਹਾਂਜੀ ਹਾਂਜੀ, ਮੈਂ ਮੁਲਾਜ਼ਮਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਮੇਰੇ ਨੂੰ ਇਨਸਾਫ ਦਿਵਾਓ, ਠੀਕ ਹੈ ਨਾ। ਇਹ ਜਿਹੜਾ ਇੱਦਾਂ ਦੇ ਫਰਾਡ ਬੰਦੇ ਘੁੰਮਦੇ ਆ, ਦੇਖੋ ਮੇਰੇ ਨਾਲ ਹੱਥੋਂ ਪਾਈ ਵੀ ਹੋਇਆ, ਆ ਦੇਖੋ ਇਹਨੇ ਮੇਰੇ ਇੱਥੋਂ ਉਂਗਲੀ ਮਰੋੜ ਕੇ ਪਿੱਛੇ, ਆ ਦੇਖੋ ਮੇਰੇ ਸੱਟ ਵੀ ਵੱਜੀ ਹੋਈ ਆ। ਮੇਰੇ ਨਾਲ
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਜਾਨ- ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ?
ਮੇਰਾ ਜਾਨੀ ਨੁਕਸਾਨ ਹੋ ਸਕਦਾ ਸੀ, ਰਾਹ 'ਚ ਮੈਨੂੰ ਮਾਰ ਵੱਢ ਕੇ ਸੁੱਟ ਵੀ ਸਕਦਾ ਸਕਦਾ ਸੀਗਾ।
ਜੋ ਇਹਨੇ ਦੋ ਤਿੰਨ ਬੰਦਿਆਂ ਨੂੰ ਰਾਹ 'ਚ ਰੋਕਿਆ ਵੀ ਸੀਗਾ।
ਹਾਂਜੀ ਹਾਂਜੀ, ਇਹਨੇ ਦੋ ਤਿੰਨ ਬੰਦਿਆਂ ਨੂੰ ਰਸਤੇ 'ਚ ਰੋਕਿਆ ਵੀ, ਮੇਰੇ ਨਾਲ ਕੁੱਟ ਮਾਰਨ ਕਰਨ ਦੀ ਵੀ ਕੋਸ਼ਿਸ਼ ਕੀਤੀ, ਆਹ ਦੇਖੋ ਮੇਰੀ ਬਾਂਹ ਮਰੋੜੀ।
ਨਹੀਂ, ਇਹ ਇਹਨੇ ਪੰਜਾਬ ਪੁਲਿਸ ਦਾ ਸਟਿੱਕਰ ਲਾਇਆ ਸੀ, ਆਪਣੇ ਨੂੰ ਮੁਲਾਜ਼ਮ ਕਹਿ ਕੇ ਧਮਕੀ ਦੇ ਰਹੇ ਸੀ ਤੁਹਾਨੂੰ, ਇਹ ਕੀ?
ਹਾਂਜੀ ਹਾਂਜੀ, ਇਹ ਮੈਨੂੰ ਧਮਕੀ ਦੇ ਰਿਹਾ ਸੀ, ਕਹਿੰਦਾ ਮੈਂ ਮੁਲਾਜ਼ਮ ਹਾਂ, ਤੇਰਾ ਖੜਨਾ ਬੰਦ ਕਰਾ ਦੂੰ, ਤੈਨੂੰ ਜੇਲ੍ਹ ਦੇ ਅੰਦਰ ਕਰਾ ਦੂੰ। ਉਲਟਾ ਮੈਨੂੰ ਕਹਿ ਰਿਹਾ ਸੀ ਵੀ ਤੇਰਾ ਮੈਂ ਉੱਥੇ ਖੜਨਾ ਬੰਦ ਕਰਾਉਣਾ।
ਨਹੀਂ, ਇਹ ਗੱਡੀ ਦੇ ਵਿੱਚ ਕੋਈ ਮਾਰਕੁੱਟ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਇਹਨੇ ਮੇਰੇ ਥੱਪੜ ਮਾਰੇ ਤੇ ਮੇਰੀ ਬਾਂਹ ਵੀ ਮਰੋੜੀ ਇਹਨੇ।
ਮਾਰਨ ਦਾ ਕਾਰਨ ਕੀ ਸੀ?
ਮਾਰਨ ਦਾ ਕਾਰਨ ਇਹੀ ਸੀ ਕਿ ਮੈਂ ਇਹ ਤੋਂ ਪੈਸੇ ਮੰਗ ਰਿਹਾ ਸੀਗਾ ਤੇ ਇਹਨੇ ਮੈਨੂੰ ਹਾਂਜੀ ਮੈਂ ਪੈਸੇ ਮੰਗ ਰਿਹਾ ਸੀ, ਪੈਸੇ ਨਹੀਂ ਦੇ ਰਿਹਾ ਸੀ ਮੈਨੂੰ।
ਅੱਛਾ, ਤੁਸੀਂ ਜਿਹੜਾ ਕੰਮ ਕੀਤਾ ਉਹ ਪੈਸੇ ਮੰਗ ਰਹੇ ਸੀ। ਅੱਛਾ, ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਮੰਗ ਕਰਦੇ ਹੋ? ਕਿਉਂ
ਮੇਰੀ ਮੰਗ ਇਹੀ ਆ ਕਿ ਇਹਨੂੰ ਫਰਾਡ ਨੂੰ ਲੱਭ ਕੇ ਇਹ ਤੇ ਪੁੱਛ ਪੜਤਾਲ ਕੀਤੀ ਜਾਵੇ ਵੀ ਇਹ ਲਵਲੀ ਤੋਂ ਮੈਨੂੰ ਇੱਥੇ ਤੱਕ ਕਿਉਂ ਬਿਠਾ ਕੇ ਲੈ ਕੇ ਆਇਆ ਤੇ ਇਹਨੇ ਮੈਨੂੰ ਜੇ ਕਿਰਾਇਆ ਤੇ ਪੈਸੇ ਕਿਉਂ ਨਹੀਂ ਦੇ ਰਿਹਾ।
ਤੁਹਾਨੂੰ ਲੱਗਦਾ ਜੇ ਇੱਥੇ ਤੁਹਾਡੀ ਲੋਕ ਮਦਦ ਨਾ ਕਰਦੇ, ਜੇ ਤੁਸੀਂ ਇੱਥੇ ਨਾ ਰੁਕਦੇ, ਤੁਹਾਡੇ ਨਾਲ ਕੋਈ ਗਲਤ ਘਟਨਾ ਵੀ ਵਾਪਰ ਸਕਦੀ?
ਹਾਂਜੀ, ਮੇਰੇ ਨਾਲ ਕੁਝ ਵੀ ਹੋ ਸਕਦਾ ਸੀ, ਇਹ ਮੈਨੂੰ ਮਾਰ ਕੇ ਸੁੱਟ ਵੀ ਸਕਦਾ ਸੀ, ਜਿੱਦਾਂ ਦਾ ਇਹ ਲੱਗ ਰਿਹਾ ਸੀ ਮੈਨੂੰ, ਜਿੱਦਾਂ ਦੀ ਇਹਦੀ ਚਾਲ ਚੱਲਣ, ਜਿੱਦਾਂ ਦਾ ਇਹਦਾ ਬੋਲ ਚਾਲ ਸੀ, ਕਿਉਂਕਿ ਇਹਨੇ ਪੁਲਿਸ ਤੋਂ ਇਲਾਵਾ ਕਈ ਅਨਨੋਨ ਬੰਦਿਆਂ ਨੂੰ ਫੋਨ ਵੀ ਕੀਤਾ।
ਤੇ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ ਫਿਰ?
ਮੈਂ ਉੱਥੋਂ ਲਵਲੀ ਤੋਂ ਹੀ ਹਾਂ, ਫਗਵਾੜੇ ਤੋਂ ਹੀ।
ਲਵਲੀ ਰਹਿੰਦੇ ਹੋ ਫਗਵਾੜੇ?
ਹਾਂਜੀ ਹਾਂਜੀ।
ਅੱਛਾ, ਲਵਲੀ ਤੋਂ ਉੱਥੇ ਤੱਕ ਤੁਹਾਨੂੰ ਲੈ ਆਏ ਆ?
ਹਾਂਜੀ, ਉੱਥੋਂ ਉੱਥੇ ਇੱਥੇ ਤੱਕ ਲੈ ਕੇ ਆਇਆ।
ਤੇ ਤੁਸੀਂ ਰੋਲੇ ਰਸਤੇ 'ਚ ਰੌਲਾ ਨਹੀਂ ਪਾਇਆ ਕਿ ਮੈਨੂੰ ਬਚਾਓ?
ਰਸਤੇ 'ਚ ਰੌਲਾ ਪਾਇਆ, ਮਗਰ ਗੱਡੀ ਰੋਕ ਹੀ ਨਹੀਂ ਰਿਹਾ ਸੀਗਾ। ਗੱਡੀ ਬਹੁਤ ਤੇਜ਼ ਲੈ ਕੇ ਆਇਆ ਭਜਾ ਕੇ ਰਸਤੇ 'ਚ। ਤੁਸੀਂ ਕੈਮਰੇ ਖਿਲਾ ਕੇ ਦੇਖ ਲਿਓ, ਗੱਡੀ ਇਹਦੀ ਕਿੰਨੀ ਫਾਸਟ ਸੀਗੀ।
ਤੇ ਹੁਣ ਇੱਥੇ ਟੋਲ ਦੇ ਉੱਤੇ ਵੀ ਇਹਨੇ ਇਹੀ ਕੰਮ ਕੀਤਾ, ਭੱਜ ਗਿਆ ਉੱਥੋਂ ਦੀ।
ਹਾਂਜੀ, ਗੱਡੀ ਤੇ ਵੀ ਹੁਣ ਵੀ ਮੈਂ ਇਹਦੀ ਗੱਡੀ ਤਾਕੀ ਖੋਲੀ ਸੀ, ਖੁੱਲੀ ਤਾਕੀ ਤੇ ਭਜਾ ਕੇ ਲੈ ਕੇ ਗਿਆ ਗੱਡੀ।
ਤੇ ਗੱਡੀ ਦਾ ਨੰਬਰ ਯਾਦ ਹੈ ਤੁਹਾਨੂੰ?
ਗੱਡੀ ਦਾ ਨੰਬਰ ਯਾਦ ਨਹੀਂ, ਮਗਰ ਕੈਮਰੇ ਦੇ ਵਿੱਚ ਕੈਦ ਹੋ ਚੁੱਕਾ ਵਾ ਗੱਡੀ ਦਾ ਨੰਬਰ। ਤੇ ਬਾਕੀ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਵੀ ਮੈਨੂੰ ਇਨਸਾਫ ਚਾਹੀਏ, ਮੈਨੂੰ ਇਨਸਾਫ ਦਿਵਾਓ।
ਓਕੇ, ਡਨ, ਠੀਕ ਹੈ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਕਰਕੇ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਆ ਖੜੀ ਹੁੰਦੀ ਹੈ। ਦਰਅਸਲ ਜਲੰਧਰ ਦੇ ਵਿੱਚ ਇੱਕ transgender ਨੂੰ ਇੱਕ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਉਸ ਦੇ ਨਾਲ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਨੂੰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਉਤਾਰ ਦਿੱਤਾ ਜਾਂਦਾ। ਦਰਅਸਲ ਜਲੰਧਰ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਗੇਟ ਦੇ ਲਾਅ ਗੇਟ ਦੇ ਬਾਹਰ ਇੱਕ transgender ਨੂੰ ਉਸ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਸ਼ੋਸ਼ਣ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਜਦੋਂ ਉਸ transgender ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਨੂੰ ਉਹ ਧੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਜਦੋਂ ਕੈਮਰਾਮੈਨ ਦੇ ਵੱਲੋਂ ਉਸ ਸ਼ਖਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਉਹ ਸ਼ਖਸ ਜੋ ਕਿ ਗੱਡੀ ਦੇ ਵਿੱਚ ਉਸ transgender ਨੂੰ ਬਿਠਾ ਕੇ ਲਿਆਉਂਦਾ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਮੌਕੇ ਤੋਂ ਭੱਜ ਜਾਂਦਾ। ਅਤੇ ਇਸ ਮਾਮਲੇ ਨੂੰ ਲੈ ਕੇ ਉਸ ਪੀੜਤ transgender ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਕਰਨ।
ਇਹ ਬੰਦਾ ਕੌਣ ਹੈ, ਤੁਹਾਨੂੰ ਕਿੱਥੇ ਮਿਲਿਆ, ਕੀ ਗੱਲਬਾਤ ਹੋਈ ਹੈ?
ਇਹ ਮੈਨੂੰ ਲਵਲੀ ਲਾਅ ਗੇਟ ਮਿਲਿਆ ਵਾ ਤੇ ਉੱਥੋਂ ਇਹਨੇ ਮੈਨੂੰ ਪੁੱਛਿਆ ਵੀ ਤੁਸੀਂ ਲੁਧਿਆਣੇ ਜਾਣਾ ਵਾ, ਤੇ ਮੈਂ ਕਿਹਾ ਨਹੀਂ, ਮੈਂ ਲੁਧਿਆਣੇ ਨਹੀਂ ਜਾਣਾ।
ਹਾਂ।
ਤੇ ਇਹਨੇ ਮੈਨੂੰ ਕਿਹਾ ਵੀ, ਫਿਰ ਮੇਰੀ ਇਹਨਾਂ ਗੱਲ ਹੋਈ, ਮੈਂ ਕਿਹਾ ਵੀ ਤੁਸੀਂ ਕਿੱਦਾਂ ਕਿੱਥੇ ਜਾਣਾ? ਕਹਿੰਦਾ ਮੈਂ ਲੁਧਿਆਣੇ ਜਾਣਾ। ਤੇ ਇਹਨੇ ਮੇਰੇ ਨਾਲ ਇਹ ਗੱਲਬਾਤ ਕੀਤੀ ਬਾਰੇ ਤੇ ਕਹਿੰਦਾ ਮਿਲ ਜਾਂਦੀਆਂ ਵਾ? ਮੈਂ ਕਿਹਾ ਹਾਂਜੀ, ਮਿਲ ਜਾਂਦੀਆਂ ਵਾ। ਤੇ ਕਹਿੰਦਾ ਕਿੱਦਾਂ ਤੇਰਾ ਕੀ ਹਿਸਾਬ ਕਿਤਾਬ ਆ? ਤੇ ਮੈਂ ਕਿਹਾ ਵੀ ਮੈਂ ਪੰਜ ਸੌ ਰੁਪਏ ਲੈਣੇ ਆ।
ਹੂੰ
ਤੇ ਕਹਿੰਦਾ ਅੱਛਾ ਠੀਕ ਆ। ਤੇ ਇਹਨੇ ਮੇਰੇ ਕੋਲ ਕਰਵਾਈ ਤੇ ਬਾਅਦ ਵਿੱਚ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਉੱਥੋਂ ਮੈਨੂੰ ਬਿਠਾ ਕੇ ਕਹਿੰਦਾ ਮੈਂ ਤੈਨੂੰ ਹੁਣ ਆਪਣੇ ਨਾਲ ਹੀ ਲੈ ਕੇ ਜਾਣਾ, ਪੈਸਾ ਨਹੀਂ ਤੈਨੂੰ ਕੋਈ ਮਿਲਣਾ ਹੈਗਾ। ਹੁਣ ਇੱਥੇ ਆ ਕੇ ਇਹਨੇ ਮੈਨੂੰ ਆਹ ਟੋਲ ਪਲਾਜ਼ਾ ਦੇ ਉੱਪਰ ਲਾ ਦਿੱਤਾ ਵਾ ਤੇ ਇੱਥੋਂ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਨਹੀਂ, ਇਹ ਉੱਥੋਂ ਦੀ ਇੱਥੇ ਤੱਕ ਲੈ ਕੇ ਕਿਡਨੈਪ ਕੀਤਾ, ਤੁਹਾਨੂੰ ਕੀ ਕੀਤਾ ਸੀਗਾ?
ਇੱਕ ਹਿਸਾਬ ਦਾ ਕਿਡਨੈਪ ਹੀ ਸੀਗਾ ਇਹ। ਮੈਨੂੰ ਨਾ ਰਸਤੇ 'ਚ ਉਤਾਰ ਰਿਹਾ ਸੀ, ਰਸਤੇ 'ਚ ਮੈਂ ਇੱਕ ਬੰਦੇ ਨੂੰ ਹੱਥ ਦਿੱਤਾ, ਉਹ ਜਿਹੜੇ ਬੰਦਾ ਸੀ ਕੁਦਰਤੀ ਉਹ ਤੁਸੀਂ ਨਿਕਲੇ, ਠੀਕ ਹੈ ਨਾ, ਤੁਸੀਂ ਮੇਰੀ ਹੈਲਪ ਕੀਤੀ ਤੇ ਇੱਥੇ ਤੱਕ ਆਏ, ਇੱਥੋਂ ਇਹ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਤੁਹਾਨੂੰ ਲੱਗਦਾ ਇੱਕ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਸੀ ਗੱਡੀ ਦੇ ਉੱਤੇ?
ਹਾਂਜੀ ਹਾਂਜੀ, ਇਹ ਪੰਜਾਬ ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਮੁਲਾਜ਼ਮ ਆ ਤੇ ਮੈਨੂੰ ਇਹ ਵੀ ਇਹੀ ਗੱਲ ਕਹੀ, ਕਹਿੰਦਾ ਮੈਂ ਮੁਲਾਜ਼ਮ ਆ, ਮੈਂ ਤੇਰਾ ਕਹਿੰਦਾ ਤੇਰਾ ਮੈਂ ਉੱਥੇ ਖੜਨਾ ਬੰਦ ਕਰਾ ਦੂੰਗਾ, ਇੱਦਾਂ ਕਰ ਦੂੰਗਾ, ਤੈਨੂੰ ਪੈਸਾ ਇੱਕ ਨਹੀਂ ਮਿਲਣਾ, ਕਹਿੰਦਾ ਜੋ ਮਰਜ਼ੀ ਹੋ ਜਾਏ, ਕਹਿੰਦਾ ਤੇਰਾ ਉੱਥੇ ਖੜਨਾ ਬੰਦ ਕਰਾ ਦੇਣਾ।
ਹਾਂ ਹਾਂ
ਤੇ ਇਹ ਮੈਨੂੰ ਇੱਥੇ ਤੱਕ ਲਿਆਇਆ, ਇੱਥੋਂ ਇਹ ਫਰਾਰ ਹੋ ਗਿਆ ਵਾ।
ਤੇ ਗੱਡੀ ਦਾ ਲੁਧਿਆਣਾ ਨੰਬਰ ਸੀਗਾ ਇਹ?
ਹਾਂਜੀ, ਲੁਧਿਆਣੇ ਤੋਂ ਹੀ ਕਹਿ ਰਿਹਾ ਸੀ ਮੈਂ ਲੁਧਿਆਣੇ ਦਾ ਰਹਿਣ ਵਾਲਾ।
ਤੇ ਜਦੋਂ ਕੈਮਰਾ ਆਉਣਾ, ਕੈਮਰਾ ਦੇਖ ਕੇ ਭੱਜ ਗਿਆ ਇਹ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਕੰਮ ਵੀ ਹੋ ਸਕਦਾ ਤੁਹਾਡੇ ਨਾਲ?
ਹਾਂਜੀ, ਇਹ ਕੈ ਹਾਂਜੀ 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 ਇਹ ਗਲਤੀ ਸੀਗਾ ਬੰਦਾ ਜਿਹੜਾ ਕੈਮਰੇ ਨੂੰ ਦੇਖ ਕੇ ਨੱਠ ਗਿਆ। ਅਗਰ ਜੇ ਸੱਚਾ ਹੁੰਦਾ ਤੇ ਤੇ ਖੜਦਾ, ਮਗਰ ਇਹ ਖੜਾ ਨਹੀਂ ਹੋਇਆ, ਗੱਡੀ ਭਜਾ ਕੇ ਯੂ ਟਰਨ ਲੈ ਕੇ ਵਾਪਸ ਫਿਲੌਰ ਵਾਲੀ ਸਾਈਡ ਨਿਕਲ ਗਿਆ।
ਹੂੰ ਅ, ਹੁਣ ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਕਾਲ ਕਰੋਗੇ ਤੁਸੀਂ?
ਹਾਂਜੀ ਹਾਂਜੀ, ਮੈਂ ਮੁਲਾਜ਼ਮਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਮੇਰੇ ਨੂੰ ਇਨਸਾਫ ਦਿਵਾਓ ਠੀਕ ਹੈ ਨਾ? ਇਹ ਜਿਹੜਾ ਇੱਦਾਂ ਦੇ ਫਰਾਡ ਬੰਦੇ ਘੁੰਮਦੇ ਆ। ਦੇਖੋ, ਮੇਰੇ ਨਾਲ ਹੱਥੋਂ ਪਾਈ ਵੀ ਹੋਇਆ। ਆ ਦੇਖੋ, ਇਹਨੇ ਮੇਰੇ ਇੱਥੋਂ ਉਂਗਲੀ ਮਰੋੜ ਕੇ ਪਿੱਛੇ, ਆ ਦੇਖੋ, ਮੇਰੇ ਸੱਟ ਵੀ ਵੱਜੀ ਹੋਈ ਆ। ਮੇਰੇ ਨਾਲ
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਜਾਨ- ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ?
ਮੇਰਾ ਜਾਨੀ ਨੁਕਸਾਨ ਹੋ ਸਕਦਾ ਸੀ, ਰਾਹ 'ਚ ਮੈਨੂੰ ਮਾਰ ਵੱਢ ਕੇ ਸੁੱਟ ਵੀ ਸਕਦਾ ਸਕਦਾ ਸੀਗਾ।
ਕਿਉਂ ਇਹਨੇ ਦੋ ਤਿੰਨ ਬੰਦਿਆਂ ਨੂੰ ਰਾਹ 'ਚ ਰੋਕਿਆ ਵੀ ਸੀਗਾ।
ਹਾਂਜੀ ਹਾਂਜੀ ਇਹਨੇ ਦੋ ਤਿੰਨ ਬੰਦਿਆਂ ਨੂੰ ਰਸਤੇ 'ਚ ਰੋਕਿਆ ਵੀ, ਮੇਰੇ ਨਾਲ ਕੁੱਟ ਮਾਰਨ ਕਰਨ ਦੀ ਵੀ ਕੋਸ਼ਿਸ਼ ਕੀਤੀ। ਆ ਦੇਖੋ, ਮੇਰੀ ਬਾਂਹ ਮਰੋੜੀ।
ਨਹੀਂ, ਇਹ ਇਹਨੇ ਪੰਜਾਬ ਪੁਲਿਸ ਦਾ ਸਟੀਕਰ ਲਾਇਆ ਸੀ, ਆਪਣੇ ਨੂੰ ਮੁਲਾਜ਼ਮ ਕਹਿ ਕੇ ਧਮਕੀ ਦੇ ਰਹੇ ਸੀ ਤੁਹਾਨੂੰ ਇਹ ਕੀ?
ਹਾਂਜੀ ਹਾਂਜੀ ਮੈਨੂੰ ਧਮਕੀ ਦੇ ਰਿਹਾ ਸੀ, ਕਹਿੰਦਾ ਮੈਂ ਮੁਲਾਜ਼ਮ, ਮੈਂ ਤੇਰਾ ਖਾਣਾ ਬੰਦ ਕਰਾ ਦੂੰ, ਤੈਨੂੰ ਜੇਲ੍ਹ ਦੇ ਅੰਦਰ ਕਰਾ ਦੂੰ। ਤਾਂ ਮੈਨੂੰ ਕਹਿ ਰਿਹਾ ਸੀ ਵੀ ਤੇਰਾ ਮੈਂ ਉੱਥੇ ਖਾਣਾ ਬੰਦ ਕਰਾਉਣਾ।
ਨਹੀਂ, ਇਹ ਗੱਡੀ ਦੇ ਵਿੱਚ ਕੋਈ ਮਾਰਕੁੱਟ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਇਹਨੇ ਮੇਰੇ ਥੱਪੜ ਮਾਰੇ ਤੇ ਮੇਰੀ ਬਾਂਹ ਵੀ ਮਰੋੜੀ ਇਹਨੇ।
ਮਾਰਨ ਦਾ ਕਾਰਨ ਕੀ ਸੀ?
ਮਾਰਨ ਦਾ ਕਾਰਨ ਇਹੀ ਸੀ ਕਿ ਮੈਂ ਇਹ ਤੋਂ ਪੈਸੇ ਮੰਗ ਰਿਹਾ ਸੀਗਾ ਤੇ ਇਹਨੇ ਮੈਨੂੰ ਪੈ- ਹਾਂਜੀ ਹਾਂ, ਮੈਂ ਪੈਸੇ ਮੰਗ ਰਿਹਾ ਸੀ, ਪੈਸੇ ਨਹੀਂ ਦੇ ਰਿਹਾ ਸੀ ਮੈਨੂੰ।
ਅੱਛਾ, ਤੁਸੀਂ ਜਿਹੜਾ ਕੰਮ ਕੀਤਾ ਉਹ ਪੈਸੇ ਮੰਗ ਰਹੇ ਸੀ। ਅੱਛਾ, ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਮੰਗ ਕਰਦੇ ਹੋ? ਕਿਉਂ
ਮੇਰੀ ਮੰਗ ਇਹੀ ਆ ਕਿ ਇਹਨੂੰ ਫਰਾਡ ਨੂੰ ਲੱਭ ਕੇ ਇਹ ਤੇ ਪੁੱਛ ਪੜਤਾਲ ਕੀਤੀ ਜਾਵੇ ਵੀ ਇਹ ਲਵਲੀ ਤੋਂ ਮੈਨੂੰ ਇੱਥੇ ਤੱਕ ਕਿਉਂ ਬਿਠਾ ਕੇ ਲੈ ਕੇ ਆਇਆ ਤੇ ਇਹਨੇ ਮੈਨੂੰ ਜੇ ਕਿਰਾਇਆ ਤੇ ਪੈਸੇ ਕਿਉਂ ਨਹੀਂ ਦੇ ਰਿਹਾ।
ਤੁਹਾਨੂੰ ਲੱਗਦਾ ਜੇ ਇੱਥੇ ਅ, ਤੁਹਾਡੀ ਲੋਕ ਮਦਦ ਨਾ ਕਰਦੇ, ਜੇ ਤੁਸੀਂ ਇੱਥੇ ਨਾ ਰੁਕਦੇ, ਤੁਹਾਡੇ ਨਾਲ ਕੋਈ ਗਲਤ ਘਟਨਾ ਵੀ ਵਾਪਰ ਸਕਦੀ?
ਹਾਂਜੀ, ਮੇਰੇ ਨਾਲ ਕੁਝ ਵੀ ਹੋ ਸਕਦਾ ਸੀ, ਇਹ ਮੈਨੂੰ ਮਾਰ ਕੇ ਸੁੱਟ ਵੀ ਸਕਦਾ ਸੀ, ਜਿੱਦਾਂ ਦਾ ਇਹ ਲੱਗ ਰਿਹਾ ਸੀ ਮੈਨੂੰ, ਜਿੱਦਾਂ ਦੀ ਇਹਦੀ ਚਾਲ ਚੱਲਣ, ਜਿੱਦਾਂ ਦਾ ਇਹਦਾ ਬੋਲ ਚਾਲ ਸੀ, ਕਿਉਂਕਿ ਇਹਨੇ ਪੁਲਿਸ ਤੋਂ ਇਲਾਵਾ ਕਈ ਅਨਨੋਨ ਬੰਦਿਆਂ ਨੂੰ ਫੋਨ ਵੀ ਕੀਤਾ।
ਤੇ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ ਫਿਰ?
ਮੈਂ ਉੱਥੋਂ ਲਵਲੀ ਤੋਂ ਹੀ ਹਾਂ, ਫਗਵਾੜੇ ਤੋਂ ਹੀ।
ਲਵਲੀ ਰਹਿੰਦੇ ਹੋ ਫਗਵਾੜੇ।
ਹਾਂਜੀ ਹਾਂਜੀ
ਅੱਛਾ, ਲਵਲੀ ਤੋਂ ਉੱਥੇ ਤੱਕ ਤੁਹਾਨੂੰ ਲੈ ਆਏ ਆ,
ਹਾਂਜੀ, ਉੱਥੋਂ ਉੱਥੇ ਇੱਥੇ ਤੱਕ ਲੈ ਕੇ ਆਇਆ।
ਤੇ ਤੁਸੀਂ ਰੋਲੇ ਰਸਤੇ 'ਚ ਰੌਲਾ ਨਹੀਂ ਪਾਇਆ ਕਿ ਮੈਨੂੰ ਬਚਾਓ?
ਰਸਤੇ 'ਚ ਰੌਲਾ ਪਾਇਆ, ਮਗਰ ਇਹ ਗੱਡੀ ਰੋਕ ਹੀ ਨਹੀਂ ਰਿਹਾ ਸੀਗਾ। ਗੱਡੀ ਬਹੁਤ ਤੇਜ਼ ਲੈ ਕੇ ਆਇਆ ਭਜਾ ਕੇ ਰਸਤੇ 'ਚ। ਤੁਸੀਂ ਕੈਮਰੇ ਖਿਲਾ ਕੇ ਦੇਖ ਲਿਓ, ਗੱਡੀ ਇਹਦੀ ਕਿੰਨੀ ਫਾਸਟ ਸੀਗੀ।
ਤੇ ਹੁਣ ਇੱਥੇ ਟੋਲ ਦੇ ਉੱਤੇ ਵੀ ਇਹਨੇ ਇਹੀ ਕੰਮ ਕੀਤਾ, ਭੱਜ ਗਿਆ ਇੱਥੋਂ ਦੀ।
ਹਾਂਜੀ, ਗੱਡੀ ਤੇ ਵੀ ਹੁਣ ਵੀ ਮੈਂ ਇਹਦੀ ਗੱਡੀ ਤਾਕੀ ਖੋਲੀ ਸੀ, ਖੁੱਲੀ ਤਾਕੀ ਤੇ ਭਜਾ ਕੇ ਲੈ ਕੇ ਗਿਆ ਗੱਡੀ।
ਤੇ ਗੱਡੀ ਦਾ ਨੰਬਰ ਯਾਦ ਹੈ ਤੁਹਾਨੂੰ?
ਗੱਡੀ ਦਾ ਨੰਬਰ ਯਾਦ ਨਹੀਂ, ਮਗਰ ਕੈਮਰੇ ਦੇ ਵਿੱਚ ਕੈਦ ਹੋ ਚੁੱਕਾ ਵਾ ਗੱਡੀ ਦਾ ਨੰਬਰ। ਤੇ ਬਾਕੀ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਵੀ ਮੈਨੂੰ ਇਨਸਾਫ ਚਾਹੀਏ, ਮੈਨੂੰ ਇਨਸਾਫ ਦਿਵਾਓ।
ਓਕੇ, ਡਨ, ਠੀਕ ਹੈ।
S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਜਲੰਧਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਕਰਕੇ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਆ ਖੜੀ ਹੁੰਦੀ ਹੈ। ਦਰਅਸਲ ਜਲੰਧਰ ਦੇ ਵਿੱਚ ਇੱਕ transgender ਨੂੰ ਇੱਕ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਉਸ ਦੇ ਨਾਲ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਨੂੰ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਉਤਾਰ ਦਿੱਤਾ ਜਾਂਦਾ। ਦਰਅਸਲ ਜਲੰਧਰ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਗੇਟ ਦੇ ਲਾਅ ਗੇਟ ਦੇ ਬਾਹਰ ਇੱਕ transgender ਨੂੰ ਉਸ ਸ਼ਖਸ ਦੇ ਵੱਲੋਂ ਜਬਰੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਸ਼ੋਸ਼ਣ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਜਦੋਂ ਉਸ transgender ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਨੂੰ ਉਹ ਧੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਜਦੋਂ ਕੈਮਰਾਮੈਨ ਦੇ ਵੱਲੋਂ ਉਸ ਸ਼ਖਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਸ ਉਹ ਸ਼ਖਸ ਜੋ ਕਿ ਗੱਡੀ ਦੇ ਵਿੱਚ ਉਸ transgender ਨੂੰ ਬਿਠਾ ਕੇ ਲਿਆਉਂਦਾ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਮੌਕੇ ਤੋਂ ਭੱਜ ਜਾਂਦਾ। ਅਤੇ ਇਸ ਮਾਮਲੇ ਨੂੰ ਲੈ ਕੇ ਉਸ ਪੀੜਤ transgender ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਕਰਨ।
ਇਹ ਬੰਦਾ ਕੌਣ ਹੈ, ਤੁਹਾਨੂੰ ਕਿੱਥੇ ਮਿਲਿਆ, ਕੀ ਗੱਲਬਾਤ ਹੋਈ ਹੈ?
ਇਹ ਮੈਨੂੰ ਲਵਲੀ ਲਾਅ ਗੇਟ ਮਿਲਿਆ ਵਾ ਤੇ ਉੱਥੋਂ ਇਹਨੇ ਮੈਨੂੰ ਪੁੱਛਿਆ ਵੀ ਤੁਸੀਂ ਲੁਧਿਆਣੇ ਜਾਣਾ ਵਾ, ਤੇ ਮੈਂ ਕਿਹਾ ਨਹੀਂ, ਮੈਂ ਲੁਧਿਆਣੇ ਨਹੀਂ ਜਾਣਾ।
ਹਾਂ,
ਤੇ ਇਹਨੇ ਮੈਨੂੰ ਕਿਹਾ ਵੀ, ਫਿਰ ਮੇਰੀ ਇਹਨਾਂ ਗੱਲ ਹੋਈ, ਮੈਂ ਕਿਹਾ ਵੀ ਤੁਸੀਂ ਕਿੱਦਾਂ ਕਿੱਥੇ ਜਾਣਾ? ਕਹਿੰਦਾ ਮੈਂ ਲੁਧਿਆਣੇ ਜਾਣਾ। ਤੇ ਇਹਨੇ ਮੇਰੇ ਨਾਲ ਇਹ ਗੱਲਬਾਤ ਕੀਤੀ ਇਸ ਬਾਰੇ ਤੇ ਕਹਿੰਦਾ ਕੁੜੀਆਂ ਮਿਲ ਜਾਂਦੀਆਂ ਵਾ? ਮੈਂ ਕਿਹਾ ਹਾਂਜੀ, ਮਿਲ ਜਾਂਦੀਆਂ ਵਾ। ਤੇ ਕਹਿੰਦਾ ਕਿੱਦਾਂ, ਤੇਰਾ ਕੀ ਹਿਸਾਬ ਕਿਤਾਬ ਆ? ਤੇ ਮੈਂ ਕਿਹਾ ਵੀ ਮੈਂ ਪੰਜ ਸੌ ਰੁਪਏ ਲੈਣੇ ਆ।
ਹੂੰ
ਤੇ ਕਹਿੰਦਾ ਅੱਛਾ ਠੀਕ ਆ। ਤੇ ਇਹਨੇ ਮੇਰੇ ਕੋਲ ਕਰਵਾਈ ਤੇ ਬਾਅਦ ਵਿੱਚ ਇਹਨੇ ਮੈਨੂੰ ਪੈਸੇ ਨਹੀਂ ਦਿੱਤੇ ਤੇ ਉੱਥੋਂ ਮੈਨੂੰ ਬਿਠਾ ਕੇ ਕਹਿੰਦਾ ਮੈਂ ਤੈਨੂੰ ਹੁਣ ਆਪਣੇ ਨਾਲ ਹੀ ਲੈ ਕੇ ਜਾਣਾ, ਪੈਸਾ ਨਹੀਂ ਤੈਨੂੰ ਕੋਈ ਮਿਲਣਾ ਹੈਗਾ। ਹੁਣ ਇੱਥੇ ਆ ਕੇ ਇਹਨੇ ਮੈਨੂੰ ਆਹ ਟੋਲ ਪਲਾਜ਼ਾ ਦੇ ਉੱਪਰ ਲਾ ਦਿੱਤਾ ਵਾ ਤੇ ਇੱਥੋਂ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਨਹੀਂ, ਇਹ ਉੱਥੋਂ ਦੀ ਇੱਥੇ ਤੱਕ ਲੈ ਕੇ ਕਿਡਨੈਪ ਕੀਤਾ, ਤੁਹਾਨੂੰ ਕੀ ਕੀਤਾ ਸੀਗਾ?
ਇੱਕ ਹਿਸਾਬ ਦਾ ਕਿਡਨੈਪ ਹੀ ਸੀਗਾ ਇਹ। ਮੈਨੂੰ ਨਾ ਰਸਤੇ 'ਚ ਉਤਾਰ ਰਿਹਾ ਸੀ, ਰਸਤੇ 'ਚ ਮੈਂ ਇੱਕ ਬੰਦੇ ਨੂੰ ਹੱਥ ਦਿੱਤਾ, ਉਹ ਜਿਹੜੇ ਬੰਦਾ ਸੀ ਕੁਦਰਤੀ ਉਹ ਤੁਸੀਂ ਨਿਕਲੇ, ਠੀਕ ਹੈ ਨਾ, ਤੁਸੀਂ ਮੇਰੀ ਹੈਲਪ ਕੀਤੀ ਤੇ ਇੱਥੇ ਤੱਕ ਆਏ, ਇੱਥੋਂ ਇਹ ਗੱਡੀ ਭਜਾ ਕੇ ਲੈ ਗਿਆ ਵਾ।
ਤੇ ਤੁਹਾਨੂੰ ਲੱਗਦਾ ਇੱਕ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਸੀ ਗੱਡੀ ਦੇ ਉੱਤੇ?
ਹਾਂਜੀ ਹਾਂਜੀ, ਇਹ ਪੰਜਾਬ ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਮੁਲਾਜ਼ਮ ਆ ਤੇ ਮੈਨੂੰ ਇਹ ਵੀ ਇਹੀ ਗੱਲ ਕਹੀ, ਕਹਿੰਦਾ ਮੈਂ ਮੁਲਾਜ਼ਮ ਆ, ਮੈਂ ਤੇਰਾ ਕਹਿੰਦਾ ਤੇਰਾ ਮੈਂ ਉੱਥੇ ਖੜਨਾ ਬੰਦ ਕਰਾ ਦੂੰਗਾ, ਇੱਦਾਂ ਕਰ ਦੂੰਗਾ, ਤੈਨੂੰ ਪੈਸਾ ਇੱਕ ਨਹੀਂ ਮਿਲਣਾ, ਕਹਿੰਦਾ ਜੋ ਮਰਜ਼ੀ ਹੋ ਜਾਏ, ਕਹਿੰਦਾ ਤੇਰਾ ਉੱਥੇ ਖੜਨਾ ਬੰਦ ਕਰਾ ਦੇਣਾ।
ਹਾਂ ਹਾਂ
ਤੇ ਇਹ ਮੈਨੂੰ ਇੱਥੇ ਤੱਕ ਲਿਆਇਆ, ਇੱਥੋਂ ਇਹ ਫਰਾਰ ਹੋ ਗਿਆ ਵਾ।
ਤੇ ਗੱਡੀ ਦਾ ਲੁਧਿਆਣਾ ਨੰਬਰ ਸੀਗਾ ਇਹ?
ਹਾਂਜੀ, ਲੁਧਿਆਣੇ ਤੋਂ ਹੀ ਕਹਿ ਰਿਹਾ ਸੀ ਮੈਂ ਲੁਧਿਆਣੇ ਦਾ ਰਹਿਣ ਵਾਲਾ।
ਤੇ ਜਦੋਂ ਕੈਮਰਾ ਆਉਣਾ, ਕੈਮਰਾ ਦੇਖ ਕੇ ਭੱਜ ਗਿਆ ਇਹ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਕੰਮ ਵੀ ਹੋ ਸਕਦਾ ਤੁਹਾਡੇ ਨਾਲ?
ਹਾਂਜੀ, ਇਹ ਕੈਬ ਹਾਂਜੀ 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 ਇਹ ਗਲਤੀ ਸੀਗਾ ਬੰਦਾ ਜਿਹੜਾ ਕੈਮਰੇ ਨੂੰ ਦੇਖ ਕੇ ਨੱਠ ਗਿਆ। ਅਗਰ ਜੇ ਸੱਚਾ ਹੁੰਦਾ ਤੇ ਤੇ ਖੜਦਾ, ਮਗਰ ਇਹ ਖੜਾ ਨਹੀਂ ਹੋਇਆ, ਗੱਡੀ ਭਜਾ ਕੇ ਯੂ ਟਰਨ ਲੈ ਕੇ ਵਾਪਸ ਫਿਲੌਰ ਵਾਲੀ ਸਾਈਡ ਨਿਕਲ ਗਿਆ।
ਹੂੰ ਅ, ਹੁਣ ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਕਾਲ ਕਰੋਗੇ ਤੁਸੀਂ?
ਹਾਂਜੀ ਹਾਂਜੀ, ਮੈਂ ਮੁਲਾਜ਼ਮਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਮੇਰੇ ਨੂੰ ਇਨਸਾਫ ਦਿਵਾਓ, ਠੀਕ ਹੈ ਨਾ। ਇਹ ਜਿਹੜਾ ਇੱਦਾਂ ਦੇ ਫਰਾਡ ਬੰਦੇ ਘੁੰਮਦੇ ਆ, ਦੇਖੋ ਮੇਰੇ ਨਾਲ ਹੱਥੋਂ ਪਾਈ ਵੀ ਹੋਇਆ, ਆ ਦੇਖੋ ਇਹਨੇ ਮੇਰੇ ਇੱਥੋਂ ਉਂਗਲੀ ਮਰੋੜ ਕੇ ਪਿੱਛੇ, ਆ ਦੇਖੋ ਮੇਰੇ ਸੱਟ ਵੀ ਵੱਜੀ ਹੋਈ ਆ। ਮੇਰੇ ਨਾਲ
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਜਾਨ- ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ?
ਮੇਰਾ ਜਾਨੀ ਨੁਕਸਾਨ ਹੋ ਸਕਦਾ ਸੀ, ਰਾਹ 'ਚ ਮੈਨੂੰ ਮਾਰ ਵੱਢ ਕੇ ਸੁੱਟ ਵੀ ਸਕਦਾ ਸਕਦਾ ਸੀਗਾ।
ਕਿਉਂ ਇਹਨੇ ਦੋ ਤਿੰਨ ਬੰਦਿਆਂ ਨੂੰ ਰਾਹ 'ਚ ਰੋਕਿਆ ਵੀ ਸੀਗਾ।
ਹਾਂਜੀ ਹਾਂਜੀ, ਇਹਨੇ ਦੋ ਤਿੰਨ ਬੰਦਿਆਂ ਨੂੰ ਰਸਤੇ 'ਚ ਰੋਕਿਆ ਵੀ, ਮੇਰੇ ਨਾਲ ਕੁੱਟ ਮਾਰਨ ਕਰਨ ਦੀ ਵੀ ਕੋਸ਼ਿਸ਼ ਕੀਤੀ। ਆ ਦੇਖੋ ਮੇਰੀ ਬਾਂਹ ਮਰੋੜੀ।
ਨਹੀਂ, ਇਹ ਇਹਨੇ ਪੰਜਾਬ ਪੁਲਿਸ ਦਾ ਸਟਿੱਕਰ ਲਾਇਆ ਸੀ, ਆਪਣੇ ਨੂੰ ਮੁਲਾਜ਼ਮ ਕਹਿ ਕੇ ਧਮਕੀ ਦੇ ਰਹੇ ਸੀ ਤੁਹਾਨੂੰ, ਇਹ ਕੀ?
ਹਾਂਜੀ ਹਾਂਜੀ, ਮੈਨੂੰ ਧਮਕੀ ਦੇ ਰਿਹਾ ਸੀ, ਕਹਿੰਦਾ ਮੈਂ ਮੁਲਾਜ਼ਮ, ਮੈਂ ਤੇਰਾ ਖੜਨਾ ਬੰਦ ਕਰਾ ਦੂੰ, ਤੈਨੂੰ ਜੇਲ੍ਹ ਦੇ ਅੰਦਰ ਕਰਾ ਦੂੰ। ਉਲਟਾ ਮੈਨੂੰ ਕਹਿ ਰਿਹਾ ਸੀ ਵੀ ਤੇਰਾ ਮੈਂ ਉੱਥੇ ਖੜਨਾ ਬੰਦ ਕਰਾਉਣਾ।
ਇਹ ਨਹੀਂ, ਇਹ ਗੱਡੀ ਦੇ ਵਿੱਚ ਕੋਈ ਮਾਰਕੁੱਟ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਇਹਨੇ ਮੇਰੇ ਥੱਪੜ ਮਾਰੇ ਤੇ ਮੇਰੀ ਬਾਂਹ ਵੀ ਮਰੋੜੀ ਇਹਨੇ।
ਮਾਰਨ ਦਾ ਕਾਰਨ ਕੀ ਸੀ?
ਮਾਰਨ ਦਾ ਕਾਰਨ ਇਹੀ ਸੀ ਕਿ ਮੈਂ ਇਹ ਤੋਂ ਪੈਸੇ ਮੰਗ ਰਿਹਾ ਸੀਗਾ ਤੇ ਇਹਨੇ ਮੈਨੂੰ ਹਾਂਜੀ, ਮੈਂ ਇਹਦੇ ਪੈਸੇ ਮੰਗ ਰਿਹਾ ਸੀ, ਪੈਸੇ ਨਹੀਂ ਦੇ ਰਿਹਾ ਸੀ ਮੈਨੂੰ।
ਅੱਛਾ, ਤੁਸੀਂ ਜਿਹੜਾ ਕੰਮ ਕੀਤਾ ਉਹ ਪੈਸੇ ਮੰਗ ਰਹੇ ਸੀ। ਅੱਛਾ, ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਮੰਗ ਕਰਦੇ ਹੋ? ਕਿਉਂ
ਮੇਰੀ ਮੰਗ ਇਹੀ ਆ ਕਿ ਇਹਨੂੰ ਫਰਾਡ ਨੂੰ ਲੱਭ ਕੇ ਇਹ ਤੋਂ ਪੁੱਛ ਪੜਤਾਲ ਕੀਤੀ ਜਾਵੇ ਵੀ ਇਹ ਲਵਲੀ ਤੋਂ ਮੈਨੂੰ ਇੱਥੇ ਤੱਕ ਕਿਉਂ ਬਿਠਾ ਕੇ ਲੈ ਕੇ ਆਇਆ ਤੇ ਇਹਨੇ ਮੈਨੂੰ ਜੇ ਕਿਰਾਇਆ ਤੇ ਪੈਸੇ ਕਿਉਂ ਨਹੀਂ ਦੇ ਰਿਹਾ।
ਤੁਹਾਨੂੰ ਲੱਗਦਾ ਜੇ ਇੱਥੇ ਅ, ਤੁਹਾਡੀ ਲੋਕ ਮਦਦ ਨਾ ਕਰਦੇ, ਜੇ ਤੁਸੀਂ ਇੱਥੇ ਨਾ ਰੁਕਦੇ, ਤੁਹਾਡੇ ਨਾਲ ਕੋਈ ਗਲਤ ਘਟਨਾ ਵੀ ਵਾਪਰ ਸਕਦੀ?
ਹਾਂਜੀ, ਮੇਰੇ ਨਾਲ ਕੁਝ ਵੀ ਹੋ ਸਕਦਾ ਸੀ, ਇਹ ਮੈਨੂੰ ਮਾਰ ਕੇ ਸੁੱਟ ਵੀ ਸਕਦਾ ਸੀ, ਜਿੱਦਾਂ ਦਾ ਇਹ ਲੱਗ ਰਿਹਾ ਸੀ ਮੈਨੂੰ, ਜਿੱਦਾਂ ਦੀ ਇਹਦੀ ਚਾਲ ਚੱਲਣ, ਜਿੱਦਾਂ ਦਾ ਇਹਦਾ ਬੋਲ ਚਾਲ ਸੀ, ਕਿਉਂਕਿ ਇਹਨੇ ਪੁਲਿਸ ਤੋਂ ਇਲਾਵਾ ਕਈ ਅਨਨੋਨ ਬੰਦਿਆਂ ਨੂੰ ਫੋਨ ਵੀ ਕੀਤਾ।
ਤੇ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਉੱਥੋਂ ਲਵਲੀ ਤੋਂ ਹੀ ਹਾਂ, ਫਗਵਾੜੇ ਤੋਂ ਹੀ।
ਲਵਲੀ ਰਹਿੰਦੇ ਹੋ ਫਗਵਾੜੇ?
ਹਾਂਜੀ ਹਾਂਜੀ
ਅੱਛਾ, ਲਵਲੀ ਤੋਂ ਉੱਥੇ ਤੱਕ ਤੁਹਾਨੂੰ ਲੈ ਆਏ ਆ,
ਹਾਂਜੀ, ਉੱਥੋਂ ਉੱਥੇ ਇੱਥੇ ਤੱਕ ਲੈ ਕੇ ਆਇਆ।
ਤੇ ਤੁਸੀਂ ਰੋਲੇ ਰਸਤੇ 'ਚ ਰੌਲਾ ਨਹੀਂ ਪਾਇਆ ਕਿ ਮੈਨੂੰ ਬਚਾਓ?
ਰਸਤੇ 'ਚ ਰੌਲਾ ਪਾਇਆ ਮਗਰ ਗੱਡੀ।